ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੁੱਕੂ ਤੇ ਅੱਜ ਅਸੀਂ ਖੜੇ ਹਾਂ ਜੀ ਪਿੰਡ ਮੂਸਾ।
ਔਰ ਮੈਂ ਮੰਗਲ ਮੱਤਾ ਆਜੋ ਜੀ। ਹਾਂਜੀ।
ਪਿੰਡ ਮੂਸਾ, ਸਿੱਧੂ ਮੂਸੇਵਾਲਾ ਦਾ ਪਿੰਡ, ਜਿੱਥੇ ਸਿੱਧੂ ਨੇ ਜਨਮ ਲਿਆ ਤੇ ਆਪਣੇ ਪੜ੍ਹਾਈ ਕੀਤੀ।
ਹੂੰ
ਤੇ ਸਿੱਧੂ ਸਾਹਿਬ ਜਿਹੜੇ ਸੀਗੇ ਜੀ, ਬਹੁਤ ਮਹਾਨ ਕਲਾਕਾਰ ਸੀਗੇ, ਪੂਰੇ ਵਰਲਡ ਦੇ ਵਿੱਚ ਫੇਮਸ।
ਹੂੰ
ਤੇ ਅਸੀਂ ਅੱਜ ਉਹਦੇ ਪਿੰਡ ਦੇ ਵਿੱਚ ਖੜੇ ਹਾਂ ਤੇ ਉਹਨਾਂ ਦੀ ਜਿਹੜੀ ਅ, ਬੁੱਤ ਲੱਗਾ ਹੋਇਆ ਜਿੱਥੇ, ਉੱਥੇ ਅਸੀਂ ਖੜੇ ਹਾਂ, ਜਿੱਥੇ ਉਹਨਾਂ ਦੀ ਸਮਾਧ ਬਣਾਈ ਹੋਈ ਹੈ।
ਔਰ ਪੂਰਾ ਮਾਹੌਲ ਆ ਜਿਹੜਾ ਇੱਥੋਂ ਦਾ ਦੇਖ ਰਹੇ ਹੋ ਤੁਸੀਂ ਪਿੱਛੇ, ਮੇਲੇ ਵਾਲਾ ਮਾਹੌਲ ਆ, ਲੋਕੀ ਬਹੁਤ ਜ਼ਿਆਦਾ ਪਿਆਰ ਕਰਦੇ ਸਿੱਧੂ ਮੂਸੇਵਾਲੇ।
ਆ ਜੀ ਦੁਕਾਨਾਂ ਲੱਗੀਆਂ ਹੋਈਆਂ ਤੇ ਜਿਹੜੀਆਂ ਦੁਕਾਨਾਂ ਦੁਕਾਨਾਂ ਦੇ ਉੱਤੇ ਵੀ ਅ, ਮੂਸੇ ਵਾਲੇ ਦੀਆਂ ਫੋਟੋ ਜੋ ਹੈਗੀਆਂ ਬਹੁਤ।
ਹੂੰ ਮਤਲਬ ਕਿ ਫੋਟੋ ਵੇਖਦੀਆਂ ਬਾਈ ਦੀਆਂ, ਤੁਸੀਂ ਦੇਖ ਰਹੇ ਹੋ ਚਾਹਣ ਵਾਲੇ ਬਾਈ ਦੇ ਜਦੋਂ ਇੱਥੇ ਆਉਂਦੇ ਆ, ਬਾਈ ਨੂੰ ਮੱਥਾ ਟੇਕਦੇ ਆ ਬਾਈ ਨੂੰ ਔਰ ਫੋਟੋਆਂ ਲੈ ਕੇ ਜਾਂਦੇ ਆ। ਦਿਖਾ ਦੇ ਕੋਈ ਸਾਰਾ ਦਿਖਾ ਦੇ।
ਆ ਲਓ ਜੀ, ਇਹ ਆ ਜੀ ਅ, ਕੱਪ ਕੱਪ ਹੈਗੇ ਆ ਜੀ ਮੂਸੇ ਵਾਲੇ ਦੀਆਂ ਫੋਟੋ ਲਾ ਕੇ, ਤੇ ਇੱਕ ਛੋਟਾ ਮੂਸੇ ਵਾਲਾ, ਉਹਦੀਆਂ ਵੀ ਫੋਟੋ ਲੱਗੀਆਂ ਹੋਈਆਂ, ਤੇ ਮੂਸੇ ਵਾਲੇ ਦੇ ਅ, ਮੰਮੀ ਪਾਪਾ ਦੀਆਂ ਉੱਪਰ ਫੋਟੋ ਲੱਗੀਆਂ ਹੋਈਆਂ, ਕੱਪ ਬਣਾਏ ਆ। ਤੇ ਇਹ ਦੇਖ ਸਕਦੇ ਆ ਸ਼ਰਟਾਂ ਤੇ ਸਾਰਾ ਕੁਝ, ਜਾਣੀ ਕਿ ਅ, ਬਾਈ ਦੀਆਂ ਫੋਟੋ ਲਾ ਕੇ ਤੇ ਸਾਰਾ ਇੱਥੇ ਪੂਰਾ ਮੇਲੇ ਵਾਂਗੂ ਸਿਸਟਮ ਬਣਿਆ ਹੋਇਆ, ਦੁਕਾਨਾਂ ਲੱਗਦੀਆਂ। ਤੇ ਕਹਿੰਦੇ ਤਾਂ ਨਾ ਵੀ ਮੇਲੇ ਲੱਗਣ ਲਾਤੇ ਜੱਟ ਨੇ, ਵਾਕਈ ਲੱਗਣ ਲਾਤੇ। ਤੇ ਆਓ ਆਪਾਂ ਚੱਲਦੇ ਆਂ ਉਹਨਾਂ ਦੇ, ਬਸ ਆ ਜਾ। ਹਾਂਜੀ, ਇਹ ਬਾਈ ਬਾਈ ਜੀ ਦੇ ਗੀਤ ਦੇ ਵਿੱਚ ਵੀ ਕੰਮ ਕੀਤਾ ਇਹਨੇ।
ਹਾਂ ਬਈ ਜੀ।
ਤੇ ਬਾਕੀ ਬਾਈ ਦੇ ਨਾਲ ਬਹੁਲੇ ਕਲੋਜ਼ ਸੀ ਇਹ, ਕਹਿੰਦੇ ਵੀ ਅਸੀਂ ਬਾਈ ਦੇ ਨਾਲ ਰਹਿੰਦੇ ਰਹੇ ਹਾਂ ਤੇ ਬਾਈ ਸਾਡੀ ਬਹੁਤ ਜ਼ਿਆਦਾ ਹੈਲਪ ਕਰਦਾ ਸੀ।
ਹਾਂ ਬਈ ਬੜਾ ਚੰਗਾ ਬੰਦਾ ਬਈ ਯਾਰ, ਆਪਾਂ ਬਾਹਲਾ ਘੈਂਟ ਬੰਦਾ ਸੀ ਬਈ, ਬੰਦਾ ਸਾਈਕਲ ਵੀ ਲੈ ਕੇ ਦਿੱਤਾ ਬਾਈ ਨੇ ਤੇ ਉਹ ਵੀ ਹੈਲਪ ਕਰ ਦਿੰਦਾ ਸੀਗਾ, ਬਹੁਤ ਚੰਗਾ ਸੁ- ਸੁਭਾਅ ਦਾ ਬੰਦਾ ਸੀ ਯਾਰ ਬਾਈ ਹੈਂ।
ਤੇ ਬਾਈ ਕਿਹੋ ਜਿਹੇ ਸੁਭਾਅ ਦੇ ਸੀ ਸਿੱਧੂ ਮੂਸੇ ਵਾਲੇ? ਠੀਕ ਹੈ। ਠੀਕ ਹੈ, ਠੀਕ। ਠੀਕ ਹੈ, ਠੀਕ ਹੈ।
ਤੇ ਬਾਕੀ ਉਹ ਸ਼ੁ- ਵੱਡੇ ਬੰਦੇ ਨੂੰ ਮਿਲਦਾ ਨਾ ਮਿਲਦਾ, ਛੋਟੇ ਬੰਦੇ ਨੂੰ ਮਿਲਦਾ ਸੀਗਾ, ਹੈਂ, ਜ਼ਿਆਦਾ ਮਿਲਦਾ ਸੀਗਾ।
ਗਰੀਬ ਬੰਦੇ ਨੂੰ ਜ਼ਿਆਦਾ ਮਿਲਦੇ ਸੀ ਬਾਈ।
ਉਹਦੀ ਐਡੇ ਤਾਂ ਹੀ ਸੋਚ, ਜਿਹੜਾ ਚੱ- ਚੱਪਲਾਂ 'ਚ ਆਉਂਦਾ ਸੀ ਉਹਨੂੰ ਵੱਧ ਗੱਲ ਲਾਉਂਦਾ ਸੀਗਾ, ਕਿਉਂਕਿ ਵੱਡੀਆਂ ਗੱਡੀਆਂ ਵਾਲਿਆਂ ਨੂੰ ਤਾਂ ਬਈ ਬਈ ਵੱਡੇ ਬੰਦਾ ਹਰੇਕ ਹੀ ਚਾਹੁੰਦਾ ਅੱਜ ਕੱਲ੍ਹ, ਹਨਾ।
ਠੀਕ ਹੈ, ਠੀਕ ਹੈ। ਹਾਂ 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 ਹਾਂ।
ਜਿਹੜਾ ਬੰਦਾ ਛੋ- ਛੋਟੇ ਨੂੰ ਚਾਹੁੰਦਾ ਉਹ ਬੰਦਾ ਵਧੀਆ।
ਹਾਂ ਬਿਲਕੁਲ,
ਇੱਕ ਉਹਦੇ 'ਚ ਇਹ ਐਟੀਟਿਊਡ ਸੀਗਾ, ਉਹਨੂੰ ਕੋਈ ਕੋਈ ਐਦਾਂ ਨਹੀਂ ਸੀ ਵੀ ਆਪਾਂ ਬਾਹਲੇ ਸੋਹਣੇ ਬਣ ਕੇ ਰਹੀਏ। ਜਿੱਦਾਂ ਦਾ ਉਹ ਹੈਗਾ ਸੀ ਐਦਾਂ ਹੀ ਰਹਿੰਦਾ ਸੀ, ਸਿੰਪਲ ਰਹਿਣਾ ਸਹਿਣਾ ਸੀ, ਸਿੰਪਲ ਲੋਰਾ ਲੋਅਰ ਪਾਈ ਹੁੰਦੀ ਸੀ, ਸਿੰਪਲ ਟੀ ਸ਼ਰਟ। ਜਿੱਦੇ ਬਾਈ ਦੀ ਮੌਤ ਹੋਈ ਹੈ, ਡੈਥ ਹੋਈ ਹੈ, ਹਨਾ, ਉਹਦੇ ਵੀ ਤੁਹਾਨੂੰ ਪਤਾ ਸਿੰਪਲ ਚੱਪਲਾਂ ਪਾਈਆਂ ਹੋਈਆਂ ਤੇ ਸਿੰਪਲ ਲੋਅਰ ਤੇ ਟੀ ਸ਼ਰਟ ਪਾਈ ਹੋਈ ਹੈ,
ਚੱਪਲਾਂ ਤੇ ਲੋਅਰ ਤੇ ਟੀ-ਸ਼ਰਟ ਸੀ।
ਸਿੰਪਲ ਸਿਟੀ ਪਸੰਦ ਸੀ ਬਾਈ
ਪਰਨਾ ਬੰਨਿਆ ਹੋਇਆ ਸੀ ਇੱਕ, ਹੈ
ਹਾਂ ਹਾਂ ਹਾਂ।
ਬਾਈ, ਸਿੰਪਲ ਹੀ ਸੀ।
ਸਿੰਪਲ ਸੀਗਾ। ਤੇ ਲੇਕਿਨ ਐਡਾ ਵੱਡਾ ਉਹ ਸਟਾਰ ਸੀ, ਕੁਝ ਵੀ ਕਰ ਸਕਦਾ ਸੀ, ਇੰਨੀ ਉਹਦੇ ਚ ਪਾਵਰ ਸੀ, ਕੁਝ ਵੀ ਕਰ ਸਕਦਾ ਸੀ।
ਠੀਕ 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 ਠੀਕ।
ਬਾਕੀ ਸਹੀ ਗੱਲ ਆ ਵੀ ਜਦੋਂ ਬੰਬੇ ਬੰਬੇ ਵਾਲੇ ਸੱਚੀ ਚੱਲ ਕੇ ਆਉਂਦੇ ਸੀ ਤਾਂ ਗੱਲ ਸੀ।
ਹਾਂ ਹਾਂ, ਸਾਰੇ ਬੰਦੇ ਹਾਂ, ਵੱਡੇ ਤੋਂ ਵੱਡਾ ਬੰਦੇ ਦੇ ਉਹ ਸੀਗਾ, ਇੰਨਾ ਘੈਂਟ ਬੰਦਾ ਸੀ।
ਵੇਖੋ ਜੀ, ਬਾਈ ਜੀ ਨੇ ਅਹ ਸਿੱਧੂ ਮੂਸੇਵਾਲੇ ਦੀ ਜਿਹੜੀ ਹੈਗੀ ਆ ਜੀਵਨੀ ਬਾਰੇ ਦੱਸਿਆ ਵੀ ਉਹ ਕਿਹੋ ਜਿਹੇ ਸੁਭਾਅ ਦੇ ਸਨ।
ਹਾਂ ਹਾਂ
ਉਹ ਗਰੀਬ ਬੰਦੇ ਦੀ ਜ਼ਿਆਦਾ ਹੈਲਪ ਤੇ ਜ਼ਿਆਦਾ ਅ, ਸੁਣਵਾਈ ਕਰਦੇ ਸੀ।
ਹਾਂ
ਜੇ ਕੋਈ ਆਉਂਦਾ ਸੀ ਉਹਨੂੰ ਹੱਸ ਕੇ ਮਿਲਦੇ ਸੀ, ਉਹਦੇ ਨਾਲ ਬਹੁਤ ਪਿਆਰ ਨਾਲ ਗੱਲ ਕਰਦੇ ਸੀਗੇ।
ਹਾਂ, ਵਧੀਆ ਬਈ, ਹਾਂ ਹਾਂ ਬਈ,
ਇਹ ਨਹੀਂ ਸੀ ਵੀ ਉਹ ਐਡਾ ਸਟਾਰ ਸੀਗਾ, ਵਰਲਡ ਫੇਮਸ ਬੰਦਾ ਹੋਵੇ ਯਾਰ, ਤੇ ਉਹ ਕਿਸੇ ਦੇ ਨਾਲ ਗੱਲ ਕਰਦਾ ਹੀ ਨਹੀਂ ਪਹਿਲੀ ਗੱਲ ਤਾਂ।
ਹਾਂ ਬਈ, ਐਡਾ ਐਟੀਟਿਊਡ ਨਹੀਂ ਸੀ ਉਹਦੇ 'ਚ। ਹਾਂ ਕਰਦਾ ਹੀ। ਹਾਂ ਉਹਦੇ ਐਡੇ ਵੱਡੇ, ਹਾਂ, ਐਡੇ ਵੱਡੇ ਸਟਾਰ ਸੀਗੇ ਜਿਹੜੇ ਸੰਜੇ ਦੱਤ ਵਰਗੇ, ਉਹਨਾਂ ਨਾਲ ਹੈਗਾ ਸੀ ਬੰਦਾ ਦੇਖ ਲਾ
ਤੇ ਉਹ ਬੰਦਾ ਹਰ ਇੱਕ ਬੰਦੇ ਨਾਲ ਗੱਲ ਕਰਦਾ ਸੀ, ਪਿੰਡ 'ਚ ਰਹਿੰਦਾ ਸੀਗਾ ਤਾਂ ਕਰਕੇ। ਠੀਕ ਆ ਜੀ। ਹਾਂਜੀ ਹਾਂਜੀ
ਹੈਗਾ ਸੀ ਬਾਈ, ਹੈਗਾ ਸੀ।
ਹੈ
ਹਾਂਜੀ ਹਾਂਜੀ
ਸੋ ਬਾਈ ਆਇਆ ਵਾ, ਬਾਈ ਦੇ ਗੀਤ ਦੇ ਵਿੱਚ ਸੈਟ ਸਫਾਈ ਗੀਤ ਆ ਜੋ, ਉਹਦੇ ਵਿੱਚ ਬਾਈ ਨੇ ਵੀ ਕੰਮ ਕੀਤਾ।
ਉਹਨਾਂ। ਹਾਂ, ਸੈਟਿਸਫਾਈ ਗੀਤ ਦੇ ਵਿੱਚ ਵੀ ਬਾਈ ਨੇ ਮੈਨੂੰ ਰੋਲ ਲੈਤਾ ਹੋਇਆ ਹੈਗਾ ਤੇ ਮੈਨੂੰ ਪੀਜ਼ਾ ਫੜਾਉਂਦਾ ਹੁੰਦਾ ਹੈਗਾ ਉੱਥੇ, ਕਹਿੰਦਾ ਹੁੰਦਾ ਗੱਡੀਆਂ ਵੱਡੀਆਂ ਰੱਖਣ ਨਾਲੋਂ ਦਿਲ ਵੱਡੇ ਰੱਖਿਆ ਕਰੋ, ਕਹਿੰਦਾ ਦੇਣ ਵਾਲਾ ਵੀ ਭਾਂਡਾ ਦੇਖ ਕੇ ਪਾਉਂਦਾ।
ਔਰ ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ ਗਾਣਾ ਉਹ ਵੀ। ਹਾਂ
ਤੇ ਸਾਡੇ ਸਾਰੇ ਵਧੀਆ ਰੱਖਦਾ ਸੀ ਭਰਾ ਯਾਰ, ਬਹੁਤ ਘੈਂਟ ਬੰਦਾ ਸੀਗਾ ਨਿਆਜ, ਉਹਦੇ 'ਚ ਕੋਈ ਐਡਾ ਐਟੀਟਿਊਡ ਹੈ ਨਹੀਂ ਸੀ ਵੀ ਮੈਂ ਐਡਾ ਵੱਡਾ ਅਮੀਰ ਬੰਦਾ ਹੈਗਾ, ਜਿਵੇਂ ਘੈਂਟ
ਠੀਕ ਆ ਜੀ, ਠੀਕ ਠੀਕ। Thank you, thank you. ਬਹੁਤ ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ।
ਚਲੋ ਬਾਈ, ਰੱਬ ਦੀ
ਚਲੋ ਠੀਕ ਹੈ ਜੀ, ਧੰਨਵਾਦ।
ਚੀਜ਼ ਸੀ। ਬਾਈ ਧੰਨਵਾਦ, ਤੁਹਾਨੂੰ ਵੀ ਬਹੁਤ ਮਿਲ ਕੇ ਵਧੀਆ ਲੱਗਿਆ।
ਆ ਜਾ।
ਓਕੇ ਜਾਨ।
ਓਕੇ, thank you ਬਾਈ ਜੀ। ਇਹ ਆ ਜੀ ਮੇਨ ਗੇਟ, ਮੇਨ ਗੇਟ ਹੈ, ਉੱਥੇ ਜਾਣ ਦਾ ਰਸਤਾ। ਤੇ ਆਓ ਜੀ ਚੱਲਦੇ ਆਂ। ਤੇ ਬਹੁਤ ਵਧੀਆ ਇੱਥੇ ਪ੍ਰਬੰਧ ਹੈ ਤੇ ਬਾਕੀ ਬਹੁਤ ਲੋਕ ਇੱਥੇ ਆਉਂਦੇ ਆ, ਦੂਰੋਂ ਦੂਰੋਂ ਚੱਲ ਕੇ ਆਉਂਦੇ ਆ। ਤੇ ਆਓ ਜੀ ਦਿਖਾਉਣੇ ਤੁਹਾਨੂੰ ਬਾਈ ਸਿੱਧੂ ਮੂਸੇ ਵਾਲੇ ਦਾ ਜਿਹੜਾ ਕਿ ਬੁੱਤ ਬਣਿਆ ਹੋਇਆ। ਆਓ ਜੀ, ਲਓ ਜੀ, ਇਹ ਆ ਜੀ ਬਾਈ ਦਾ ਬੁੱਤ, ਤੁਸੀਂ ਦੇਖ ਸਕਦੇ ਆ। ਤੇ ਅਸੀਂ ਇੱਥੇ ਆਏ ਸੀਗੇ ਤੇ ਮੈਂ ਬਾਈ ਨੂੰ ਕਿਹਾ ਯਾਰ ਆਪਾਂ ਜਾਣਾ ਉੱਥੇ, ਤੇ ਅਸੀਂ ਇੱਥੇ ਪਹੁੰਚੇ ਆ। ਤੇ ਤੁਸੀਂ ਕੀ ਕਰਨਾ, ਤੁਸੀਂ ਵੀਡੀਓ ਨੂੰ ਸ਼ੇਅਰ, ਲਾਇਕ, ਕਮੈਂਟ ਕਰਨਾ। ਤੇ।